ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਦੋਸਤੋ, ਬੁਢਾਪਾ ਪੈਨਸ਼ਨ ਸਕੀਮ ਪੰਜਾਬ ਬਾਰੇ ਇੱਕ ਜ਼ਰੂਰੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਪਡੇਟ ਹੈਗੀ ਹੈ ਪੱਚੀ ਸੌ ਪੈਨਸ਼ਨ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਉਹਦੇ ਬਾਰੇ ਜ਼ਰੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤਿੰਨ ਕੰਮ ਤੁਹਾਨੂੰ ਕਰਨੇ ਲਾਜ਼ਮੀ ਹੋਣਗੇ। ਉਹ ਕਿਹੜੇ ਕੰਮ ਨੇ, ਉਹ ਸਟੈਪ ਬਾਈ ਸਟੈਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਜਾ ਰਹੇ ਹਾਂ। ਲਾਸਟ ਤੱਕ ਵੀਡੀਓ ਦੇ ਜ਼ਰੂਰ ਬਣੇ ਰਹਿਣਾ। ਤਾਂ ਅਗਲੇ ਮਹੀਨੇ ਦੀ ਪੱਚੀ ਸੌ ਪੈਨਸ਼ਨ, ਤਾਂ ਦਸਤਾਵੇਜ਼ ਲਈ ਕਿਹੜਾ ਕੰਮ ਕਰਨਾ ਜਿਹੜਾ ਜ਼ਰੂਰੀ ਹੈ, ਤਾਂ ਜੋ ਤੁਹਾਨੂੰ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਪੱਚੀ ਸੌ ਮਿਲ ਸਕੇ, ਤੁਸੀਂ ਵੀ ਪੱਚੀ ਸੌ ਪੈਨਸ਼ਨ ਤੋਂ ਵਾਂਝੇ ਨਾ ਰਹਿ ਸਕੋ। ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਹੈ ਜਿਹੜਾ ਉਹ ਰੱਖ ਸਕਦੇ ਹੋ, ਤੁਹਾਨੂੰ ਰਿਪਲਾਈ ਹੈ ਜਿਹੜਾ ਉਹ ਦਿੱਤਾ ਜਾਵੇਗਾ। ਤਾਂ ਦੋਸਤੋ, ਇਹਦੇ ਵਿੱਚ ਪਹਿਲਾ ਕੰਮ ਹੈ ਕਿ ਤੁਹਾਨੂੰ ਜਿਹੜੀ ਆਪਣੇ ਦਸਤਾਵੇਜ਼ ਨੇ, ਜਿਵੇਂ ਆਧਾਰ ਕਾਰਡ, ਪੈਨ ਕਾਰਡ, ਬੈਂਕ ਖਾਤਾ, ਤਾਂ ਇਸ ਦੀ ਵੈਰੀਫਿਕੇਸ਼ਨ ਜ਼ਰੂਰ ਕਰਵਾ ਲਓ ਆਪਣੀ, ਕਿਉਂਕਿ ਤੁਸੀਂ ਜਿੱਥੇ ਪੈਨਸ਼ਨ ਬਣਵਾਈ ਹੈ ਜਾਂ ਤੁਹਾਡੀ ਕੋਈ ਵੀ ਨੇੜੇ ਤੁਹਾਡੀ ਬ੍ਰਾਂਚ ਹੈ ਤਾਂ ਉੱਥੇ ਜਾ ਕੇ ਆਪਣੀ ਈ ਕੇ ਵਾਈ ਸੀ ਕਰਵਾ ਲਓ, ਤੁਹਾਡੇ ਪ੍ਰੂਫ ਸਹੀ ਹੋਣੇ ਚਾਹੀਦੇ ਨੇ। ਦੂਜਾ ਹੈ ਕਿ ਜਿਹੜੀ ਤੁਹਾਡੀ ਪੈਨਸ਼ਨ ਹੈ ਉਹ ਗਲਤ ਤਰੀਕੇ ਬੱਝੀ ਨਹੀਂ ਹੋਣੀ ਚਾਹੀਦੀ, ਤੁਹਾਡੀ ਆਮਦਨ ਜ਼ਿਆਦਾ ਨਹੀਂ ਹੋਣੀ ਚਾਹੀਦੀ। ਤੀਜਾ ਹੈ ਤੁਹਾਡੀ ਉਮਰ ਸਹੀ ਹੋਣੀ ਚਾਹੀਦੀ। ਜੇਕਰ ਤੁਹਾਡੀ ਉਮਰ ਸਹੀ ਹੈ ਤਾਂ ਸਹੀ ਤਰੀਕੇ ਤੁਹਾਡੀ ਪੈਨਸ਼ਨ ਹੈ ਜਿਹੜੀ ਤਾਂ ਉਹ ਬੰਨੀ ਗਈ ਹੈ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ। ਇਹ ਤਿੰਨ ਕੰਮ ਕਰਨੇ ਲਾਜ਼ਮੀ ਨੇ। ਜੇਕਰ ਤੁਹਾਡੇ ਤਿੰਨਾਂ ਕੰਮਾਂ ਦੇ ਵਿੱਚ ਤੁਸੀਂ ਸਹੀ ਪਾਏ ਜਾਂਦੇ ਹੋ ਤਾਂ ਤੁਹਾਡੀ ਪੈਨਸ਼ਨ ਹੈ ਜਿਹੜੀ ਤਾਂ ਉਹ ਪੱਚੀ ਸੌ ਆਉਣ ਲੱਗ ਜਾਵੇਗੀ। ਹੁਣ ਗੱਲ ਕਰਦੇ ਹਾਂ ਕਿ ਅਗਲੇ ਮਹੀਨੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅਗਲੇ ਮਹੀਨੇ ਪੈਨਸ਼ਨ ਹੈ ਜਿਹੜੀ ਨਹੀਂ ਆ ਰਹੀ। ਕਈ ਚੈਨਲਾਂ ਤੇ ਗਲਤ ਪ੍ਰਚਾਰ ਕੀਤਾ ਜਾ ਰਿਹਾ, ਹਜੇ ਪੱਚੀ ਸੌ ਪੈਨਸ਼ਨ ਨਹੀਂ ਆ ਰਹੀ, ਪੰਦਰਾਂ ਸੌ ਹੀ ਆ ਰਹੀ ਹੈ। ਜੇਕਰ ਤੁਹਾਡੇ ਕੰਮ ਸਹੀ ਨੇ ਜਿਹੜੇ ਤੁਹਾਨੂੰ ਦੱਸੇ ਨੇ ਤਾਂ ਤੁਹਾਡੀ ਪੱਚੀ ਸੌ ਪੈਨਸ਼ਨ ਵੀ ਲੱਗ ਜਾਊਗੀ ਜਦੋਂ ਸਰਕਾਰ ਐਲਾਨ ਕਰਦੀ ਹੈ। ਤਾਂ ਦੋਸਤੋ, ਆਪਣੇ ਸਹੀ ਕੰਮ ਕਰਕੇ ਰੱਖੋ ਤਿੰਨ, ਤਾਂ ਤੁਹਾਡੀ ਤਾਂ ਜੋ ਪੰਦਰਾਂ ਸੌ ਪੈਨਸ਼ਨ ਆ ਰਹੀ ਹੈ ਤਾਂ ਇਹ ਵੀ ਨਾ ਰੁਕੇ, ਕਿਉਂਕਿ ਤੁਹਾਡੀ ਪੰਦਰਾਂ ਸੌ ਪੈਨਸ਼ਨ ਵੀ ਰੁਕ ਗਈ ਤਾਂ ਫਿਰ ਦਿੱਕਤਾਂ ਆ ਜਾਂਦੀਆਂ। ਫਿਲਹਾਲ ਇੰਨਾ ਹੀ, ਧੰਨਵਾਦ।